ਉਹ ਕੀ ਗੱਲ ਹੋ ਗਈ, ਮੋਟਰਸਾਈਕਲ ਕਾਹਤੋਂ ਰੋਕਤਾ? ਉਹ ਪਤੰਦਰਾ, ਆਪਾਂ ਤਾਂ ਪਹਿਲਾਂ ਹੀ ਲੇਟ ਐ।
ਉਹ ਰੁਕ ਜਾ, ਰੁਕ ਜਾ ਪਤੰਦਰਾ, ਮੈਨੂੰ ਤਾਂ ਅੱਗੇ ਪ੍ਰੈਸ਼ਰ ਹੀ ਬਹੁਤ ਆ।
ਉਹ ਯਾਰ ਮੱਗਰਾ, ਉਹ ਕੁਝ ਤਾਂ ਸ਼ਰਮ ਕਰਦਾ।
ਇਹ 'ਚ ਸ਼ਰਮ ਵਾਲੀ ਕਿਹੜੀ ਗੱਲ ਹੈ?
ਨਾ ਸੜਕ ਦੇ ਕਿਨਾਰੇ ਤੇ ਹੀ ਖੜ ਕੇ ਪਿਸ਼ਾਬ ਕਰਨ ਲੱਗ ਪਿਆ। ਓਏ ਇੱਥੋਂ ਦੀ ਲੰਘਣ ਵਾਲੇ ਲੋਕਾਂ ਦੇ ਨਾਲ ਉਹ ਕਿਸੇ ਦੀ ਮਾਂ ਬੈਠੀ ਹੁੰਦੀ ਆ, ਉਹ ਕਿਸੇ ਦੀ ਧੀ ਬੈਠੀ ਹੁੰਦੀ ਆ, ਕਿਸੇ ਦੀ ਘਰ ਵਾਲੀ ਨਾਲ ਬੈਠੀ ਹੁੰਦੀ ਆ, ਉਹ ਭਲਾ ਕੀ ਮਹਿਸੂਸ ਕਰਨਗੇ? ਓਏ ਕੁਝ ਤਾਂ ਅਕਲ ਨੂੰ ਹੱਥ ਮਾਰੋ। ਉਹ ਜੇ ਐਮਰਜੈਂਸੀ ਪਿਸ਼ਾਬ ਜਾਣਾ ਵੀ ਪੈ ਜੇ, ਉਹ ਜਾਂ ਤਾਂ ਕੋਈ ਓਹਲਾ ਦੇਖ ਲਈਦਾ ਹੁੰਦਾ ਹੈ, ਤੇ ਜਾਂ ਫਿਰ ਸੜਕ ਤੋਂ ਥੋੜਾ ਜਿਹਾ ਦੂਰ ਹੋ ਜਾਈਦਾ ਹੁੰਦਾ ਹੈ। ਹੂੰ।
ਉਹ ਭਰਾਵਾ, ਦੋ ਕਿਤਾਬਾਂ ਪੜ੍ਹ ਕੇ ਮੇਰੇ ਤੇ ਨਾ ਉਹਦੀ ਵਿਦਵਾਨੀ ਘੋਟ। ਮੈਂ ਇਕੱਲਾ ਨਹੀਂ ਸੜਕ ਦੇ ਕਿਨਾਰੇ ਤੇ ਖੜ ਕੇ ਇਸ ਤਰ੍ਹਾਂ ਪਿਸ਼ਾਬ ਕਰਨ ਲੱਗਾ, ਬਹੁਤ ਸਾਰੇ ਲੋਕ ਸੜਕ ਦੇ ਕਿਨਾਰੇ ਤੇ ਖੜ ਕੇ ਇਸ ਤਰ੍ਹਾਂ ਹੀ ਪਿਸ਼ਾਬ ਕਰਦੇ ਆ। ਹੂੰ।
ਫਿਰ ਇਹੋ ਜਿਹੇ ਲੋਕਾਂ ਤੇ ਲੱਖ ਦੀ ਲਾਹਨਤ ਹੈ।
ਉਹ ਚੱਲ ਬੈਠ, ਆਪਾਂ ਪਹਿਲਾਂ ਹੀ ਲੇਟ ਐ, ਹੋਰ ਹੀ ਮਾਰੀ ਜਾਂਦਾ ਗੱਲਾਂ। ਉਹ ਆ ਜਾ ਭੈਣੇ, ਇੰਨਾ ਟਾਈਮ? ਅੱਜ ਤੈਨੂੰ ਬਾਜ਼ਾਰ ਛੱਡ ਕੇ ਆਪਦੇ ਵੀ ਕੰਮ ਧੰਦੇ ਕਰਨੇ ਆ।
ਆਈ ਵੀਰੇ, ਇੱਕ ਮਿੰਟ ਖੜ ਜਾਓ।
ਇੱਕ ਮਿੰਟ ਇੱਕ ਮਿੰਟ ਕਰਕੇ ਘੰਟਾ ਲਾਤਾ। ਅਸੀਂ ਲੇਟ ਹੋਈ ਜਾਂਦੇ ਆ।
ਚਲੋ ਚਲੋ ਵੀਰੇ। ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ, ਚਲੋ ਬੈਠੋ ਭੈਣੇ।
ਉਹ ਯਾਰ ਸਿੱਧੂ, ਗੱਡੀ ਇੰਨੀ ਹੌਲੀ ਕਿਉਂ ਚਲਾਉਂਦਾ ਹੈ? ਤੇਜ਼ ਕਰਨਾ।
ਉਹ ਯਾਰ ਮੱਗਰਾ, ਤੂੰ ਦੇਖ ਨਹੀਂ ਰਿਹਾ ਸੜਕ ਕਿੰਨੀ ਟੁੱਟੀ ਵੀ ਆ?
ਉਹ ਸੜਕ ਇੰਨੀ ਵੀ ਨਹੀਂ ਟੁੱਟੀ ਵੀ ਗੱਡੀ ਇੰਨੀ ਹੌਲੀ ਚਲਾਉਣੀ ਪਵੇ।
ਯਾਰ ਮੱਗਰਾ, ਸੜਕ ਤੇ ਕਿਹੜਾ ਕੋਈ ਪ੍ਰੋਬਲਮ ਹੈ? ਤੂੰ ਇੰਨਾ ਗੁੱਸੇ ਕਿਉਂ ਹੁੰਨਾ ਹੈ?
ਉਹ ਯਾਰ ਸਿੱਧੂ, ਗੱਡੀ ਰੋਕ, ਗੱਡੀ ਮੈਂ ਚਲਾਉਂਦਾ।
ਯਾਰ ਤੂੰ ਪਾਗਲ ਹੋਇਆ? ਲੋਕ ਸੜਕ ਕਿਨਾਰੇ ਖੜ ਕੇ ਪਿਸ਼ਾਬ ਕਰਦੇ ਹਨ।
ਤੇ ਆਪਣੇ ਨਾਲ ਆਪਣੀ ਭੈਣ ਹੈ, ਇਸ ਕਰਕੇ ਜਨਾਬ ਨੂੰ ਸੜਕ ਦੇ ਕਿਨਾਰੇ ਤੇ ਖੜੇ ਹੋ ਕੇ ਪਿਸ਼ਾਬ ਕਰਨ ਵਾਲੇ ਭੈੜੇ ਲੱਗਦੇ ਆ। ਪਰ ਤੂੰ ਯਾਦ ਕਰ, ਜਦੋਂ ਤੂੰ ਵੀ ਇਹਨਾਂ ਲੋਕਾਂ ਦੀ ਤਰ੍ਹਾਂ ਸੜਕ ਦੇ ਕਿਨਾਰੇ ਤੇ ਖੜਾ ਹੋ ਕੇ ਪਿਸ਼ਾਬ ਕਰ ਰਿਹਾ ਸੀ ਤੇ ਜਦੋਂ ਮੈਂ ਤੈਨੂੰ ਟੋਕਿਆ ਸੀ ਤਾਂ ਤੂੰ ਮੈਨੂੰ ਦੋ ਕਿਤਾਬਾਂ ਪੜ੍ਹ ਕੇ ਵਿਦਵਾਨ ਨਾ ਬਣ ਕਹਿ ਰਿਹਾ ਸੀ, ਤੇ ਹੁਣ ਜਦੋਂ ਸਾਡੀ ਭੈਣ ਸਾਡੇ ਨਾਲ ਆ ਤੇ ਤੈਨੂੰ ਇਹ ਲੋਕ ਭੈੜੇ ਲੱਗਦੇ ਆ।
ਸੱਚਮੁੱਚ ਯਾਰ, ਸੜਕ ਕਿਨਾਰੇ ਖੜੇ ਹੋ ਕੇ ਪਿਸ਼ਾਬ ਕਰਨਾ ਸਾਡੇ ਸਮਾਜ ਵਾਸਤੇ ਸਹੀ ਨਹੀਂ। ਧੀਆਂ ਭੈਣਾਂ ਸਾਡੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ। ਮੈਨੂੰ ਮਾਫ ਕਰੀ ਯਾਰ, ਮੈਂ ਬਹੁਤ ਗਲਤ ਕਰ ਰਿਹਾ ਸੀ।
ਓਏ ਆ ਜਾ ਭੈਣੇ, ਆ ਜਾ, ਬਾਹਰ ਆ ਜਾ। ਓਏ ਅਸੀਂ ਤੈਨੂੰ ਸਮਝਾਉਣ ਦੀ ਖਾਤਰ ਇਹ ਛੋਟਾ ਜਿਹਾ ਡਰਾਮਾ ਕੀਤਾ ਸੀ।
ਡਰਾਮਾ? ਮੈਂ ਕੋਈ ਸਮਝਿਆ ਨਹੀਂ।
ਇਹ ਜਿਹੜੇ ਸੜਕ ਕਿਨਾਰੇ ਲੋਕ ਖੜੇ ਸਨ, ਇਹ ਮੈਂ ਹੀ ਖੜੇ ਕੀਤੇ ਸਨ। ਇਹ ਕੋਈ ਪਿਸ਼ਾਬ ਨਹੀਂ ਕਰ ਰਹੇ ਸੀ, ਇਹ ਤਾਂ ਤੈਨੂੰ ਸਮਝਾਉਣ ਦੀ ਖਾਤਰ ਡਰਾਮਾ ਕਰ ਰਹੇ ਸੀ।
ਇਹ ਤਾਂ ਉਹ ਲੋਕ ਆ ਜਿਹੜੇ ਆਪ ਉਹਨਾਂ ਦੇ ਵਿਰੋਧੀ ਆ, ਜਿਹੜੇ ਖੁੱਲੇ 'ਚ ਸੜਕ ਤੇ ਖੜ ਕੇ ਪਿਸ਼ਾਬ ਕਰਨ ਲੱਗ ਜਾਂਦੇ ਆ।
ਆਓ ਚੰਗੇ ਨਾਗਰਿਕ ਬਣਨ ਦਾ ਸਬੂਤ ਦਈਏ।
ਚੰਗੇ ਨਾਗਰਿਕ ਸਬੂਤ ਦੇਈਏ।